ਇਹ ਜੀ ਪਰਸੋਂ ਇਹ ਸਾਡੀ ਭੂਆ ਦਾ ਲੜਕਾ, ਪੋਤਰਾ ਸੀ ਸਾਡਾ ਟਿੰਕਲ, ਸਾਡੀ ਭੂਆ ਦਾ ਪੋਤਰਾ। ਪਰਸੋਂ ਸ਼ਾਮੀਂ ਰੋਟੀ ਰਾਟੀ ਖਾ ਕੇ ਬਸ ਆਪਣੇ ਘਰੋਂ ਘਰੀ ਲੰਮੇ ਪਏ ਆਂ, ਬਾਹਰੋਂ ਫੋਨ ਆਇਆ ਕਿਸੇ ਮੁੰਡੇ ਦਾ ਵੀ ਇੱਦਾਂ ਇੱਦਾਂ ਟਿੰਕਲ ਬੇਹੋਸ਼ ਹੋ ਗਿਆ, ਉਹ ਉੱਠਿਆ ਨਹੀਂ ਜੇ ਹੈ ਵੋ, ਉਹਨੂੰ ਪੁਲਿਸ ਵਾਲੇ ਲੈ ਗਏ। ਬਸ ਉਹ ਮੁੰਡਿਆਂ ਸਹੀ ਗੱਲ ਨਹੀਂ ਸਾਨੂੰ ਕੋਈ, ਕਦੀ ਕਹਿਣ ਜੂਸ, ਨਿੰਬੂ ਪਾਣੀ ਪਿਆ ਲਿਆ, ਰੋਟੀ ਖਵਾ ਲਈ ਏ, ਤੇ ਕਦੀ ਰਜਾਈਆਂ ਉੱਤੇ ਦਿੱਤੀਆਂ ਏ। ਬਸ ਇਹੋ ਹੀ, ਪੂਰੇ ਸਾਨੂੰ ਕਲੀਅਰ ਨਹੀਂ ਕੋਈ ਦੱਸਿਆ।
ਕਿੰਨਾ ਸਮਾਂ ਹੋ ਗਿਆ ਸੀ ਟਵਿੰਕਲ ਨੂੰ ਬਾਹਰ ਗਏ?
ਇਹ ਕੋਈ ਡੇਢ ਕੁ ਸਾਲ ਹੋ ਗਿਆ, ਸਾਲ ਕੁ ਤੇ ਦੁਬਈ ਹੀ ਰਿਹਾ। ਤੇ ਉੱਥੇ ਇਟਲੀ ਗਏ ਨੂੰ 4 ਕੁ ਮਹੀਨੇ ਹੋਏ ਨੇ।
ਪਰਿਵਾਰ 'ਚ ਪਿੱਛੇ ਕੌਣ ਕੌਣ ਹੈਗੇ?
ਬਸ ਉਹ ਮੰਮੀ ਡੈਡੀ ਨੇ ਤੇ ਇੱਕ ਬ੍ਰਦਰ ਹੈ ਹੋਰ।
ਤੇ ਪਰਿਵਾਰ ਦੇ ਆਰਥਿਕ ਹਾਲਾਤ ਕਿਸ ਤਰ੍ਹਾਂ ਦੇ?
ਬਹੁਤ ਹੀ ਮਾੜੇ। ਵਿਚਾਰੇ ਨੂੰ ਗੱਡੀ ਚਲਾ ਚਲਾ ਕੇ ਪਾਲੇ ਆ।
ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ, ਭਾਰਤ ਸਰਕਾਰ ਤੋਂ?
ਅਸੀਂ ਇਹੀ ਮੰਗ ਕਰਨੇ ਆ ਵੀ ਮਦਦ ਕੀਤੀ ਜਾਏ ਵੱਧ ਤੋਂ ਵੱਧ, ਬਾਕੀ ਉਹ ਮੁੰਡੇ ਦੀ ਡੈੱਡ ਬੋਡੀ ਘਰ ਪਹੁੰਚੇ ਤੇ ਅਸੀਂ ਚਲੋ ਉਹਦਾ ਆਪਣੇ ਰੀਤੀ ਰਿਵਾਜਾਂ ਨਾਲ ਅੰਤਮ ਮਤਲਬ ਕਰ ਲਈਏ, ਸੰਸਕਾਰ ਕਰ ਸਕੀਏ, ਉਹਦੀ ਰਸਮਾਂ ਪੂਰੀਆਂ ਹੋ ਜਾਣ।
ਜਗੀਰ ਸਿੰਘ ਜੀ, ਤੁਹਾਡੇ ਕਿੰਨੇ ਬੱਚੇ?
ਮੇਰੇ ਦੋ ਬੱਚੇ ਸਰ।
ਟਵਿੰਕਲ ਵੱਡਾ ਸੀ, ਛੋਟਾ?
ਛੋਟਾ ਸੀ ਸਰ।
ਤੇ ਕਿੰਨੇ ਟਾਈਮ ਹੋ ਗਿਆ ਸੀ ਉਹਨੂੰ ਤੁਸੀਂ ਇਟਲੀ ਭੇਜਿਆ?
ਇਟਲੀ ਨੂੰ 4 ਕੁ ਮਹੀਨੇ ਹੋ ਗਏ ਸਨ ਗਏ ਨੂੰ। ਪਹਿਲਾਂ ਦੁਬਈ ਰਿਹਾ ਸੀ ਥੋੜ੍ਹਾ ਚਿਰ, ਸਾਲ ਕੁ। 4 ਕੁ ਮਹੀਨੇ ਹੋਏ ਇੱਥੇ ਗਏ ਨੂੰ।
ਤੁਹਾਡੀ ਆਖਰੀ ਵਾਰ ਗੱਲ ਕਦੋਂ ਹੋਈ ਔਰ ਕੀ ਗੱਲ ਹੋਈ ਸੀ ਟਵਿੰਕਲ ਨਾਲ?
ਆਖਰੀ ਗੱਲ ਸਾਡੀ ਪਰਸੋਂ ਹੀ ਹੋਈ ਗੱਲ।
ਬਿਲਕੁਲ ਠੀਕ ਠਾਕ ਸੀ?
ਉਦੋਂ ਜਦੋਂ ਪਰਸੋਂ ਹੋਈ ਇਹ ਗੱਲ ਰਾਤ, ਬਿਲਕੁਲ ਉਦੋਂ ਠੀਕ ਠਾਕ ਬੋਲ ਰਿਹਾ ਸੀ। ਫਿਰ ਦਿਨੇ ਜਦੋਂ ਮੈਂ ਸ਼ਹਿਰੋਂ ਆਇਆ, ਮਾਂ ਇਹਦੀ ਨੂੰ ਪੁੱਛਿਆ, ਕਹਿੰਦੀ ਟਿੰਕਲ ਦਾ ਫੋਨ ਨਹੀਂ ਆਉਂਦਾ। ਮੈਂ ਕਿਹਾ ਕੋਈ ਗੱਲ ਨਹੀਂ, ਪਤਾ ਕਰ ਲੈਂਦੇ ਆਂ। ਉੱਥੇ ਕੋਈ ਲੱਭਾ ਲੱਭਾ ਮੁੰਡਾ ਆ ਇੱਥੇ ਦਾ, ਨਾ ਆਪਣੇ ਲੱਭਾ ਨਹੀਂ, ਉਹ ਦੂਸਰਾ ਕੀ ਨਾਂ ਇਹਦੇ ਲੈਂਦੇ ਨੇ, ਗਿੱਲ ਆ ਬਾਲਾ ਕੋਟਲੀ ਦਾ। ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਐਦਾਂ ਐਦਾਂ ਉਹ ਬੇਹੋਸ਼ ਹੋ ਗਿਆ ਸੀ, ਅਸੀਂ ਨਿੰਬੂ ਪਾਣੀ ਪਿਲਾਇਆ ਸੀ, ਉਹ ਪਿਲਾਇਆ ਸੀ, ਆਹ ਪਿਲਾਇਆ। ਤੇ ਉਹਨਾਂ ਨੇ ਫੜ ਕੇ ਤੇ ਅੱਗੇ ਪਾਰਕ ਜਿਹੀ ਹੁੰਦੀ ਆ, ਬਾਹਰ ਕੱਢ ਦਿੱਤਾ ਆ। ਬਾਅਦ ਚ ਉਹ ਮੁੰਡੇ ਆਪਣੇ ਕੱਚੇ ਸਨ, ਇਹ ਵੀ ਕੱਚਾ ਸੀ। ਲੈਮੋਸੀ ਆਈ, ਉਹਨਾਂ ਨੂੰ ਪੁਲਿਸ ਦੀ ਫੜ ਕੇ ਲੈ ਗਈ ਐ। ਤੇ ਸਾਨੂੰ ਨਹੀਂ ਪਤਾ ਕੀ ਵਾਰਦਾਤ ਹੋਈ ਐ, ਤੇ ਸਰਕਾਰ ਕੋਲ ਮੰਗ ਕਰਨੇ ਆ ਵੀ ਮੇਰਾ ਬੱਚਾ ਘਰ ਭੇਜ ਦੇਣ ਮਿੱਟੀ ਉਹਦੀ।
ਤੁਹਾਡੀ ਕੋਈ ਇਟਲੀ ਦੇ ਕਿਸੇ ਪੁਲਿਸ ਅਧਿਕਾਰੀ ਨਾਲ ਕੋਈ ਵੀ ਗੱਲਬਾਤ ਪਤਾ ਲੱਗੀ?
ਕੋਈ ਗੱਲ ਸਾਡੀ ਕੋਈ ਕਿਸੇ ਨਾਲ ਗੱਲਬਾਤ ਨਹੀਂ ਹੋਈ। ਸਿਰਫ ਤੁਸੀਂ ਆਏ ਹੋ ਤੇ ਅਸੀਂ ਤੁਹਾਡੇ ਨਾਲ ਹੀ ਲੱਗੇ ਆਂ, ਆਪਣੀ ਗੱਲ ਪਤਾ ਲੱਗਣਾ ਚਾਹੀਦਾ ਵੀ ਮੇਰੇ ਮੁੰਡੇ ਨੂੰ ਇੱਥੇ ਇੰਡੀਆ ਭੇਜ ਦੇਣ।
ਤੁਸੀਂ ਕੀ ਕੰਮ ਕਾਰ ਕਰਦੇ ਹੋ?
ਮੈਂ ਗੱਡੀ ਚਲਾਉਂਦਾ ਜੀ, ਡਰਾਈਵਰ ਹਾਂ, ਡਰਾਈਵਰੀ ਡਰੂਵਰੀ ਕਰਕੇ ਬੱਚੇ ਪਾਲਦਾ ਹਾਂ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਕਰਨਾ ਮੈਂ ਮੇਰਾ ਬੱਚਾ ਘਰ ਆ ਜਾਏ, ਹੋਰ ਕੱਖ ਮੰਗ ਨਹੀਂ ਮੇਰੀ।
ਲਾਸਟ ਟਾਈਮ ਤੁਹਾਡੀ
ਹਾਏ, ਮੇਰੀ ਪੁੱਤ ਨਾਲ ਲਾਸਟ ਇਹੋ ਗੱਲ ਹੋਈ ਸੀ, ਕਹਿੰਦਾ ਸੀ ਮੈਂ ਠੀਕ ਆ, ਮੈਂ ਰੋਟੀ ਖਾਣ ਡਿਆ, ਵੀਡੀਓ ਕਾਲ ਤੇ ਗੱਲ ਹੋਈ ਆ। ਬਾਅਦ ਚ ਅਗਲੇ ਦਿਨ ਮੇਰੀ ਗੱਲ ਨਹੀਂ ਹੋਈ। ਮੈਂ ਉਹਨੂੰ ਫੋਨ ਕਰਦੀ ਆ, ਮੈਂ ਤੇ ਉਹਨੂੰ ਬਾਰ-ਬਾਰ ਫੋਨ ਕਰਦੀ ਹੁੰਦੀ ਸੀ। ਮੈਂ ਕਿਹਾ ਟਿੰਕਲ ਦਾ ਫੋਨ ਨਹੀਂ ਲੱਗਦਾ, ਲੱਗਦਾ। ਇੱਕ ਮੁੰਡੇ ਨੂੰ ਫੇਰ ਮੈਂ ਫੋਨ ਕੀਤਾ, ਮੁੰਡਾ ਉਹਦਾ ਨਾਂ ਪਤਾ ਨਹੀਂ ਕੀ ਆ, ਪਤਾ ਨਹੀਂ ਕਿੱਥੋਂ ਦਾ ਆ, ਉੱਥੋਂ ਦਾ ਹੀ ਆ, ਬੇਲੂ ਬੇਲੂ ਉਹਨੂੰ ਕਹਿੰਦੇ ਆ। ਉਹਨੂੰ ਮੈਂ ਕਿਹਾ ਵੀ ਟਿੰਕਲ ਕਿੱਥੇ? ਕਹਿੰਦਾ ਟਿੰਕਲ ਬਾਹਰ ਮੁੰਡਿਆਂ ਦੇ ਨਾਲ ਗਿਆ ਕਿਤੇ ਘੁੰਮਣ। ਮੈਂ ਕਿਹਾ ਸ਼ਾਇਦ ਕੋਈ ਕੰਮ ਲੱਭਣ ਗਿਆ ਹੋਏਗਾ। ਤੇ ਕਹਿੰਦਾ, ਮੈਂ ਕਿਹਾ ਫੇਰ ਮੈਂ ਉਹਨੂੰ 2-3 ਘੰਟਿਆਂ ਬਾਅਦ ਫੇਰ ਉਹਨੂੰ ਮੈਂ ਫੋਨ ਕੀਤਾ ਆ। ਤੇ ਕਹਿੰਦਾ ਵੀ ਆਂਟੀ ਮੈਂ ਕਰਾਉਣਾ ਗੱਲ। ਮੈਂ ਕਿਹਾ ਤੂੰ ਵਿੱਚ ਹੀ ਫੋਨ ਲਾ ਟਿੰਕਲ ਨੂੰ। ਉਹਨੇ ਫੋਨ ਕੱਟਤਾ ਆ। ਫੇਰ ਮੈਂ ਕਿਹਾ ਇਹਨੇ ਫੋਨ ਕਿਉਂ ਕੱਟਿਆ ਆ? ਫੇਰ ਉਹਨੇ ਫੋਨ ਆ ਗਿਆ ਉਹਦਾ ਕਿ ਮੈਂ ਕਿਹਾ ਟਿੰਕਲ ਹੈ ਕਿੱਥੇ ਆ? ਕਹਿੰਦਾ ਨਹੀਂ, ਟਿੰਕਲ ਇੱਥੇ ਹੀ ਆ। ਫੇਰ ਮੈਂ ਕਿਹਾ ਮੈਨੂੰ ਸੱਚੀ ਗੱਲ ਦੱਸ, ਟਿੰਕਲ ਕਿੱਥੇ ਆ? ਕਹਿੰਦਾ ਮੈਨੂੰ, ਕਹਿੰਦਾ ਮਾਤਾ ਟਿੰਕਲ ਬੇਹੋਸ਼ ਹੋ ਗਿਆ। ਮੈਂ ਕਿਹਾ ਬੇਹੋਸ਼ ਨਹੀਂ ਹੋਇਆ, ਟਿੰਕਲ ਹੈ ਨੀ ਗਾ ਮੇਰਾ, ਮੇਰਾ ਟਿੰਕਲ ਹੈ ਨੀ ਗਾ ਹੁਣ। ਤੇ ਇਹਦੇ ਪਿਓ ਨੇ ਫੋਨ ਫੜ ਲਿਆ, ਉਹਨੂੰ ਕਹਿੰਦਾ ਅੰਕਲ ਟਿੰਕਲ ਨੂੰ ਅਟੈਕ ਹੋ ਗਿਆ ਉੱਥੇ, ਪਤਾ ਨਹੀਂ ਉਹਨੂੰ ਕੀ ਹੋਇਆ ਤੇ ਕੀ ਨਹੀਂ ਹੈ, ਨਹੀਂ ਉਹਨੂੰ ਇੰਨਾ ਪਤਾ ਲੱਗਾ। ਕਹਿੰਦੇ ਕਮਰੇ ਵਿੱਚ ਹੀ, ਕਮਰੇ ਚੋਂ ਮੁੰਡਿਆਂ ਨੇ ਬਾਹਰ ਚੁੱਕ ਕੇ ਪਾਇਆ ਇਹਨੂੰ।
ਭੈਣ ਜੀ, ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਬੇਟੇ ਆ।
ਟਵਿੰਕਲ ਵੱਡਾ?
ਹਾਂਜੀ, ਇੱਕ ਵੱਡਾ ਆ, ਇਹ ਛੋਟਾ ਸੀ। ਇਹ ਮੇਰਾ ਛੋਟਾ ਹੀ ਲਾਡਲਾ ਸੀ ਮੇਰਾ ਪੁੱਤ ਇਹ।
ਜਦੋਂ ਟਵਿੰਕਲ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਾ ਸੀ, ਦੱਸਦਾ ਸੀਗਾ ਕਿ ਮੰਮੀ ਜੀ ਮੈਂ ਆ ਕੇ ਇਹ ਕਰਾਂਗਾ, ਉਹ ਕਰਾਂਗਾ, ਜਦੋਂ ਉੱਥੇ ਕਾਮਯਾਬ ਹੋ ਜਾਊਗਾ ਜਾਂ ਪੱਕਾ ਹੋ ਜਾਊਗਾ?
ਹਾਂਜੀ, ਹਾਂਜੀ, ਮੈਨੂੰ ਕਹਿੰਦਾ ਸੀ, ਮੰਮਾ ਮੈਂ ਪੇਪਰ ਲੈ ਕੇ ਮੈਂ ਤੈਨੂੰ ਨਹੀਂ ਇੱਥੇ ਛੱਡਣਾ, ਮੈਂ ਲੈ ਜਾਣਾ ਆ। ਮੈਂ ਕਹਿੰਦਾ ਪੇਪਰ ਲੈ ਕੇ 2 ਸਾਲਾਂ ਤੱਕ ਆ ਜਾਵਾਂਗਾ। ਮੈਂ ਕਿਹਾ ਕੋਈ ਨਹੀਂ ਪੁੱਤ, ਆ ਜੀਂ। ਮੈਨੂੰ ਨਹੀਂ ਪਤਾ ਮੇਰੇ ਪੁੱਤ ਨੇ ਇਹ ਕੰਮ ਹੋ ਜਾਣਾ ਉੱਥੇ। ਮੈਂ ਤੇ ਮੈਂ ਤੇ ਸਰਕਾਰ ਕੋਲ ਇਹੋ ਹੀ ਬੇਨਤੀ ਕਰਦੀ ਹਾਂ, ਮੇਰਾ ਪੁੱਤ ਮੈਨੂੰ ਮੇਰੇ ਘਰ ਪਹੁੰਚਾ ਦਿਓ, ਜਿੱਦਾਂ ਦਾ ਵੀ ਹੈਗਾ ਘਰ ਪਹੁੰਚਾ ਦਿਓ ਮੇਰਾ ਪੁੱਤ, ਮੈਨੂੰ ਕੁਛ ਨਹੀਂ ਚਾਹੀਦਾ।
ਕੀ ਮੰਗ ਕਰਦੇ ਹੋ ਸਰਕਾਰਾਂ ਦੇ ਅੱਗੇ?